ਦੇਖ ਲਓ ਠੰਡੀ ਸੀਲ ਜਿਹੜੀ ਹੈਗੀ ਹੈ ਹਨਾ, ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊਗਾ ਵੀ ਤੇਰੀ। ਬਸ ਬਈ ਇੱਥੇ ਹੀ ਮਾਰ ਦੇ ਮਾੜੀਆਂ ਹੀ ਧਾਰਾਂ। ਬੇਬੇ ਬੰਨੀ ਵੱਛੀ ਨੂੰ ਇਹ ਵੀ ਤੋਰ ਕੇ ਦਿਖਾ ਦਿੰਨੇ ਆ ਹਨਾ, ਹੈਗੀ ਆ ਹਨਾ।
ਹਾਂ ਜੀ।
ਠੀਕ ਹੈ, ਤੇ ਇਹ ਵੀ ਬਈ ਦੇ ਦੋਗੇ ਫਿਰ?
ਹਾਂ ਜੀ, ਦੇ ਦਿਆਂਗੇ।
ਠੀਕ ਆ, ਤੇ ਇਹਦਾ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਸਪੈਸ਼ਲ ਵੀਡੀਓ ਆਹ ਗਾਂ ਦੀ ਰਹੂਗੀ, ਕਿਹੜੇ ਪਿੰਡ ਪਹੁੰਚੇ ਬਾਈ ਨਾਲ ਕਰਾਵਾਂਗੇ ਗੱਲਬਾਤ। ਇੱਕ ਵਾਰ ਜਿਹੜੇ ਪਸ਼ੂ ਘਰੇ ਰੱਖੇ ਹੋਏ ਆ ਨਾ ਬਾਈ ਦੇ, ਉਹ ਆਪਾਂ ਤੁਹਾਨੂੰ ਦਿਖਾ ਦਈਏ। ਤੇ ਇਧਰੋਂ ਆ ਗਈ ਆਹ ਮੱਝ ਜਿਹੜੀ ਤਾਜੀ ਸੂਈ ਹੈ ਚੰਗੇ ਦੁੱਧ ਵਾਲੀ, ਤੇ ਇੱਕ ਆ ਗਈ ਬਾਈਆਂ ਦੀ ਆਹ ਝੋਟੀ। ਤੇ ਆਜੋ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਉਸ ਗਾਂ ਬਾਰੇ। ਤੇ ਇੱਕ ਇੱਧਰ ਜਿਹੜੀ ਹੈਗੀ ਆ ਕੱਟੀ ਬਹੁਤ ਸੋਹਣੀ ਚੰਗੀ ਆ, ਪਲੀ ਹੋਈ ਚੰਗੀ ਆ, ਫੌਜੀ ਸਾਹਿਬ ਦੀ ਬਹੁਤ ਮਿਹਨਤ ਕਰਦੇ ਹੈਗੇ। ਇਧਰਲੇ ਜੇ ਗੱਲ ਕਰੀਏ ਹਨਾ, ਪਸ਼ੂ ਆ ਜਿਹੜੇ ਥੋੜੇ ਜਿਹੇ ਅੰਦਰ ਵੱਧ ਰੱਖਦੇ ਆ। ਤੇ ਆਜੋ ਲੈ ਕੇ ਦਿੰਨੇ ਆ ਡਿਟੇਲ ਆਪਾਂ ਉਸ ਗਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਿਓ ਆਪਣਾ।
ਨਾਮ ਰਣਜੀਤ ਸਿੰਘ ਜੀ, ਪਿੰਡ ਮਲਕਪੁਰ ਖਿਆਲਾ, ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ।
ਠੀਕ ਹੈ ਵੀਰੇ, ਤੇ ਮਾਨਸਾ ਤੋਂ ਤਾਂ ਆਪਣਾ ਪਿੰਡ ਜੇ ਗੱਲ ਕਰੀਏ 3 ਕਿਲੋਮੀਟਰ ਤੇ ਆ ਗਿਆ ਹਨਾ?
ਹਾਂ ਜੀ, ਨਾਲ ਮਾਨਸਾ ਕੈਂਚੀਆਂ ਨੇ ਆਪਣੇ।
ਠੀਕ ਹੈ, ਠੀਕ ਹੈ, ਠੀਕ ਹੈ।
ਮਾਨਸਾ ਕੈਂਚੀਆਂ ਨਾਲ ਹੀ।
ਤੇ ਬਾਈ ਜੇ ਗੱਲ ਕਰੀਏ ਆਪਣੀ ਆਹ ਗਾਂ ਜਿਹੜੀ ਤੁਸੀਂ ਸੇਲ ਕਰਨੀ ਹੈ ਹਨਾ, ਤੇ ਕਿੰਨਵੇਂ ਸੂਏ ਇਹ ਸੂਈ ਹੋਈ ਹੈ?
ਹਾਂਜੀ, ਇਹ ਜੀ ਪਹਿਲਣ ਵੱਛੀ ਸੂਈ ਹੈ ਜੀ, ਭਲੂਣ ਪਹਿਲਣ ਸੂਈ ਹੈ ਜੀ।
ਪਹਿਲਣ। ਠੀਕ ਹੈ।
ਤੇ ਆਹ ਵੱਛੀ ਹੈ ਮਗਰ ਇਹਦਾ ਸਾਹੀਵਾਲ ਹੀ, ਸਾਹੀਵਾਲ, ਪਿਓਰ ਸਾਹੀਵਾਲ ਵੱਛੀ ਇਹਦੇ ਮਗਰ।
ਅੱਛਾ, ਸਾਹੀਵਾਲ ਵੱਛੀ ਆ ਗਈ ਇਹਦੇ। ਠੀਕ ਹੈ ਜੀ।
ਤੇ ਬਾਕੀ ਇਹ ਠੰਡੀ ਸੀਲ ਬਹੁਤ ਜ਼ਿਆਦਾ ਜੀ।
ਲੈ ਵੀ ਮਿੱਤਰੋ, ਜੇ ਗੱਲ ਕਰੀਏ ਹਨਾ ਠੰਡੀ ਸੀਲ ਦੀ, ਤੇ ਫੌਜੀ ਸਾਹਿਬ ਦੀ ਗਾਂ ਜਿਹੜੀ ਹੈਗੀ ਬਹੁਤ ਠੰਡੀ ਸੀਲ ਆ।
ਹਾਂ,
ਪਹਿਲਾ ਸੂਆ ਬਾਈ ਹੈ, ਤੇ ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਪਹਿਲਾ ਸੂਆ ਜੀ। ਬਾਕੀ ਅੱਜ ਹੀ 17 ਦਿਨ ਹੋ ਗਏ ਇਹਨੂੰ ਸੂਈ ਨੂੰ,
17 ਦਿਨ ਸੂਈ ਨੂੰ ਹੋ ਗਏ।
17 ਦਿਨ ਸੂਈ ਨੂੰ ਹੋਏ।
ਠੀਕ ਹੈ ਗੱਲ ਤੇਰੀ।
ਹਾਂਜੀ, ਦੁੱਧ ਇਸ ਟਾਈਮ 12 ਲੀਟਰ ਬਿਲਕੁਲ ਸਹੀ ਤਿਆਰ ਆਈ ਹੁਣ।
ਤੇ ਦੁੱਧ ਕਿੰਨਾ ਤਿਆਰ ਆ ਬਾਈ ਹੁਣ 17 ਦਿਨਾਂ ਦੇ ਵਿੱਚ? 12 ਲੀਟਰ ਜਮਾ, ਜਿੰਨਾ ਮਰਜ਼ੀ ਮਤਲਬ ਕੋਈ ਆ ਕੇ ਮਤਲਬ ਡੱਬੇ ਮਾਰ ਲੇ।
ਹਾਂਜੀ, ਦੋ ਟਾਈਮ ਤਿੰਨ ਟਾਈਮ ਜਿਹਨੇ ਚੋਣੀ ਹੈ ਚੋ ਲੈ ਜਾ।
ਠੀਕ ਹੈ ਵੀਰੇ। ਤੇ ਵੀਰੇ ਜੇ ਗੱਲ ਕਰੀਏ ਇਹਦੀ ਆਪਾਂ ਹੁਣ ਤੁਸੀਂ ਦੁੱਧ ਵਗੈਰਾ ਪਾਉਂਦੇ ਹੋਵੋਗੇ ਜਾਂ ਘਰੇ ਵਰਤਦੇ ਹੋਵੋਗੇ, ਤੇ ਦੁੱਧ ਕਿਹੋ ਜਿਹਾ ਇਹਦਾ?
ਹਾਂਜੀ, ਇਹਦਾ ਫੈਂਟ ਦਾ ਹੀ ਮੱਝ ਦੇ ਬਰਾਬਰ ਹੀ ਆ, ਯਾਨੀ ਕਿ 7-0 7-1 ਫੈਂਟ ਆਉਂਦੀ ਹੈ ਜਿਹੜੀ ਹੁਣ ਇਸ ਟਾਈਮ।
7071 ਫੈਂਟ ਆਉਂਦੀ ਹੈ।
ਹਾਂਜੀ,
ਤੇ ਮਤਲਬ ਭਲਾ ਕੋਲੇ ਖੜ ਕੇ ਡੈਰੀ ਤੇ ਲਿਆ ਕੇ ਅਗਲਾ ਲਵਾ ਕੇ ਦੇਖ ਲੇ।
ਤੇ ਪਹਿਲਾਂ ਚੋ ਕੇ ਹੀ ਦੁੱਧ ਲੈ ਜੇ, ਆਲਾ ਫੈਂਟ ਲਵਾ ਲੇ, ਬਾਅਦ ਚ ਲੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਗੱਲ ਕਰੀਏ ਫਿਰ ਮਤਲਬ ਵੀ ਇਹਦੀ ਕੁਆਲਿਟੀ ਆ ਗਈ ਹੈ ਨਾ ਓਰੀਜਨਲ।
ਹਾਂ ਜੀ, ਕੁਆਲਿਟੀ ਦੇ ਵਿੱਚ ਆਇਆ ਵੀ ਇਹ ਸਾਹੀਵਾਲ ਚ ਕ੍ਰਾਸ ਹੈ ਜੀ, HF Sahiwal.
ਠੀਕ ਹੈ, ਠੀਕ ਹੈ, ਤੇ ਤਾਂ ਹੀ ਠੰਡੀ ਆ ਹਨਾ।
ਹਾਂ ਜੀ ਹਾਂ,
ਲੈ ਵੀ ਮਿੱਤਰੋ, ਜੇ ਗੱਲ ਕਰੀਏ ਗਾਂ ਬਹੁਤ ਠੰਡੀ ਸੀਲ ਆ। ਤੇ ਮੱਝ ਤੁਹਾਨੂੰ ਇੱਕ ਦਿਖਾਈ ਦਿੱਤੀ ਸੀ ਹਨਾ ਵੀ ਘਰੇ ਸੂਪ ਹੀ, ਤੇ ਮਾੜਾ ਜਿਹਾ ਤੋਰ ਕੇ ਦਿਖਾਇਓ ਜੀ।
ਤੋਰ ਦਿੰਦੇ
ਤੇ ਤਾਂ ਕਰਕੇ ਇਹ ਸੇਲ ਕਰਨੀ ਹੈ, ਜਿਹਨੂੰ ਪਸੰਦ ਆ ਹਨਾ ਦੋ ਟਾਈਮ ਇੱਥੇ ਤਸੱਲੀ ਕਰਿਓ ਆਪਦੀ। ਲੈ ਜਾਓ ਅੰਦਰ, ਬਾਹਰ ਤੋਰ ਕੇ ਦਿਖਾਉਣੇ ਆਪਾਂ। ਝਾਲਰ ਝੁੱਲਰ ਵੀ ਪੂਰੀ ਆ ਹਨਾ ਇਹ।
ਕੰਬਲ ਜੀ ਪਲੀ ਹੋਈ ਹੈ ਜੀ ਪੂਰੀ, ਐ ਨਹੀਂ ਹੈਗੀ।
ਨਹੀਂ ਨਹੀਂ, ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ ਠੰਡੀ ਸੀਲ ਜਿਹੜੀ ਹੈਗੀ ਆ ਹਨਾ, ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊਗਾ ਵੀ ਵੀਡੀਓ ਪਹਿਲਾਂ ਤੁਸੀਂ ਜੇ ਮਤਲਬ ਧਿਆਨ ਨਾਲ ਦੇਖੋਗੇ ਨਾ, ਥਣ ਪਸਮੇ ਨਹੀਂ ਸੀ, ਜਿਵੇਂ ਜਿਵੇਂ ਹੱਥ ਲਾਈ ਗਏ ਤੇ ਉਵੇਂ ਉਵੇਂ ਇਹ ਪਸਮ ਗਈ।
ਬੱਚੇ ਦੀ।
ਲੈ ਜਾਓ ਜੀ, ਲੈ ਜਾਓ ਅੰਦਰ। ਇਹ ਹੁਣ ਤੋਰ ਕੇ ਦਿਖਾ ਦਿੰਦੇ ਆ। ਜਮਾ ਬਹੁਤ ਸੋਹਣੀ ਵਹਿੜ ਆ, ਜਿਹਨੇ ਲੈਣੀ ਹੋਈ ਤਾਂ ਜਰੂਰ ਬਾਈ ਜੀ ਨਾਲ ਸੰਪਰਕ ਕਰਿਓ, ਆਪਾਂ ਨੰਬਰ ਤੁਹਾਨੂੰ ਲੈ ਕੇ ਦਿੰਨੇ ਆ। ਤੇ ਬਾਈ ਜੇ ਮੈਨੂੰ ਐ ਦੱਸਿਓ ਬਾਈ, ਜੇ ਹੁਣ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾਈਏ, ਮਰਵਾ ਲੂਗੀ?
ਹਾਂਜੀ। ਹਾਂ ਜੀ ਹਾਂ, ਜਿਵੇਂ ਮਰਜ਼ੀ ਧਾਰਾਂ ਬੱਚਾ
ਮਾੜੀ ਕਰੀ ਇੱਧਰ ਨੂੰ ਕਰਾਂ, ਮੈਂ ਵੀਡੀਓ ਬੰਦ ਨਹੀਂ ਕਰਦਾ, ਫਿਰ ਉਹ ਐ ਹੋ ਜਾਊਗਾ।
ਹਾਂਜੀ। ਲਓ ਬੱਚਾ
ਐਂ ਉਹੀ ਛੱਡ ਕੇ ਦੇਖੀ ਬਿਨ ਵੱਛੀ ਤੋਂ।
ਨਾ ਉਹੀ ਮਾਰ ਦਿੰਦੇ ਜੀ।
ਲੈ ਬੰਦ ਕਰਨੀ ਬਹੁਤ ਲੰਮੀ ਹੋ ਜੂ ਵੀਡੀਓ ਵਾਲੀ, ਇਹ ਕੋਈ ਗੱਲ ਨਹੀਂ। ਲੈ ਵੀ ਮਿੱਤਰੋ ਹਨਾ, ਮੈਨੂੰ ਚੰਗੀ ਲੱਗੀ ਵਹਿੜ, ਠੰਡੀ ਸੀਲ।
ਬਾਕੀ ਇਹ ਨਿਆਣਾ ਪਾਉਣਾ ਹੀ ਨਿਆਣਾ ਪਾ ਲਓ, ਨਾ ਪਾਉਣਾ ਨਾ ਪਾਓ, ਕੋਈ ਇਹਨੂੰ
ਨਹੀਂ ਪਾਉਣਾ ਨਾ ਪਾਓ, ਹੈ ਠੀਕ ਹੈ ਬਾਈ, ਪਾਈ ਬਸ ਫਿਰ ਤਾਂ। ਇਹ ਚੈੱਕ ਕਰਿਓ,
7 ਤੋਂ 7 ਹੀ ਚੱਲਦੀ ਹੈ ਜੀ।
7 ਤੋਂ 7 ਧਾਰ ਕੱਢ ਦਿਓ।
ਹਾਂ,
ਠੀਕ ਹੈ ਗੱਲ ਤੇਰੀ। ਬਸ ਬਈ ਇੱਥੇ ਹੀ ਮਾਰ ਦੇ ਮਾੜੀਆਂ ਹੀ ਧਾਰਾਂ। ਬਈ ਬੰਨੀ ਵੱਛੀ, ਇਹ
ਦੁੱਧ ਖੁੱਲਾ ਛੱਡਿਆ ਇਹਨੂੰ,
ਖੁੱਲਾ ਛੱਡਿਆ ਹੈ, ਮਾਰ ਕੱਢੀ ਨਹੀਂ ਹਨਾ ਕਦੇ ਧਾਰ ਤੁਸੀਂ ਤਾਂ। ਇਹ ਆਹ ਦੇਖੋ, ਚੈੱਕ ਕਰਿਓ ਮਿੱਤਰੋ। ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਹੁਣ ਧਿਆਨ ਨਾਲ ਸੁਣਿਓ। ਗਾਂ ਦਾ ਹਮੇਸ਼ਾ ਮੂਹਰਲੇ ਥਣ ਵੱਡੇ ਹੁੰਦੇ ਤੇ ਮਗਰਲੇ ਛੋਟੇ, ਤੇ ਇਹਦੇ 'ਚ ਧਾਰ ਧੂਰ ਬਹੁਤ ਚੰਗੀ ਹੈ।
ਕੋਈ ਦਿੱਕਤ ਨਹੀਂ, ਸਾਫ ਲੱਗੇ ਜਿਵੇਂ ਮਰਜ਼ੀ ਕਰੀ।
ਨਹੀਂ ਕੋਈ ਗੱਲ ਨਹੀਂ। ਤੇ ਬਾਈ ਅੱਛਾ ਬਾਈ ਰਣਜੀਤ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤੇ ਇਹਦਾ ਰੇਟ ਕਿੰਨਾ ਕਰਦੇ ਹੋ?
ਰੇਟ ਹੈ ਜੀ ਇਹਦਾ ਫਿਕਸ ਹੀ ਪ੍ਰਾਈਸ ਹੈ ਜੀ 45,000 ਰੁਪਏ ਜੀ।
45,000 ਰੁਪਈਆ।
ਹਾਂਜੀ
ਠੀਕ ਆ ਬਾਈ। ਤੇ ਬਾਈ ਜਿਵੇਂ ਇੱਕ ਇੱਧਰ ਖੜੀ ਹੈ ਜਿਹੜੀ ਤੂੰ ਗਾਂ ਚਿੱਟੀ ਕਹਿੰਦਾ ਸੀਗਾ ਵਹਿੜ,
ਹਾਂਜੀ, ਇਹ 4 ਮਹੀਨੇ 10 ਦਿਨ ਦੀ ਗੱਭਣ ਹੈ ਜੀ।
4 ਮਹੀਨੇ ਤੇ 10 ਦਿਨਾਂ ਦੀ ਗੱਭਣ ਹੈ,
ਹਾਂ, ਗੱਭਣਾ ਤੇ ਚੈੱਕ ਪਾਸ ਹੈ ਜੀ।
ਚੈੱਕ ਪਾਸ ਹੈ।
ਹਾਂ, ਬਾਕੀ ਆਪਣੇ ਇਹ ਘਰ ਦੀ ਵੈੜ ਹੈ ਜੀ, ਪਿਛਲੇ ਸਾਲ ਵੀ ਆਪਾਂ ਵੀਡੀਓ ਬਣਾਈਆਂ ਸੀ ਪਸ਼ੂਆਂ ਦੀਆਂ, ਤੇ ਉਹ ਜੇ ਕਿਸੇ ਨੇ ਦੇਖਣੀ ਆ ਫੇਸਬੁੱਕ ਤੇ ਆਪਣੇ ਚੈਨਲ ਤੇ ਵੀਡੀਓ ਹੈਗੀ ਆ।
ਹਾਂ ਹਾਂ, ਵੀਡੀਓ ਬਣਾਈ ਸੀ ਉਦੋਂ ਵਿੱਚ ਦਿਖਾਈ ਹੈਗੀ ਆ ਹਨਾ।
ਹਾਂ ਜੀ,
ਠੀਕ ਹੈ, ਤੇ ਇਹ ਵੀ ਬਾਈ ਦੇ ਦੋਗੇ ਫਿਰ?
ਹਾਂ ਜੀ, ਦੇ ਦਿਆਂਗੇ।
ਠੀਕ ਆ। ਤੇ ਇਹਦਾ ਫਿਰ ਆਪਾਂ ਨੂੰ ਰੇਟ ਰੂਟ ਇਹਦਾ
ਹਾਂਜੀ, ਇਹਦਾ ਰੇਟ ਜੀ 35,000 ਰੁਪਏ।
35,000 ਰੁਪਈਆ।
35,000 ਰੁਪਏ।
ਠੀਕ ਆ।
ਸਟਰਾ ਇਹਦੇ ਆਪਣੇ ਕੋਲ ਸਾਂਭ ਕੇ ਰੱਖੇ ਪਏ ਨੇ, 4 ਮਹੀਨੇ ਤੇ 10 ਦਿਨ ਦੀ ਗੱਭਣ ਹੈ ਜੀ।
ਲੈ ਵੀ ਇਹ ਵੀ ਠੰਡੀ ਸੀਲ ਆ ਪੂਰੀ ਹਨਾ।
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਠੀਕ ਆ।
ਹਾਂ,
ਤੇ ਉਹ ਥਣਾਂ ਤੋਂ ਮੈਂ ਚੈੱਕ ਕੀਤੀ ਸੀ ਕਿ ਇਹ ਵੀ ਥਣਾਂ ਤੋਂ ਤਾਂ ਸਾਫ਼ ਆ ਹਨਾ।
ਸਾਫ ਹੈ ਜੀ ਪੂਰੀ।
ਹਾਂ, ਲੈ ਵੀ ਆਪਾਂ ਤੁਹਾਨੂੰ ਇਹ ਵੀ ਤੋਰ ਕੇ ਦਿਖਾ ਦਿੰਨੇ ਆ ਹਨਾ।
ਹਾਂਜੀ,
ਤੇ ਕੱਦ ਕਾਠ ਆ ਜਿਹੜਾ ਇਹਦਾ ਚੰਗਾ, ਹਰਿਆਣੇ ਦੇ ਵਿੱਚ ਇਹਦੀ ਗੱਲ ਕਰੀਏ ਹਨਾ, ਚੰਗੀ ਡਿਮਾਂਡ ਆ। ਆਹ ਦੇਖੋ ਤੁਸੀਂ, ਹਾਂ ਬਸ ਮੱਛਰ ਗਈ ਲੈ।
ਤੇ ਮੂਰੀ ਨਹੀਂ ਪਾਈ ਨਾ ਜੀ ਆਪਾਂ ਇਹਦੇ ਕਿਤੇ, ਮੂਰੀ ਦਾ ਕਰਕੇ ਕਰਦੀ ਹੈ।
ਹਾਂ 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 ਹਾਂ, ਕੋਈ ਨਹੀਂ। ਅੱਛਾ ਬਾਈ ਰਣਜੀਤ, ਜੇ ਹੁਣ ਆਪਾਂ ਨੰਬਰ ਦੀ ਗੱਲ ਕਰੀਏ ਤੇ ਨੰਬਰ ਕਿੰਨਾ ਆਪਣਾ?
ਨੰਬਰ ਹੈਗਾ ਜੀ 8284953857 ਜੀ।
ਠੀਕ ਆ ਬਾਈ, ਧੰਨਵਾਦ ਤੁਹਾਡਾ। ਤੇ ਲੈ ਵੀ ਦੋਸਤੋ ਹਨਾ, ਜੇ ਵੀਡੀਓ ਪਸੰਦ ਆਈ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।